ਸਤਿ ਸ੍ਰੀ ਅਕਾਲ ਜੀ, Harjinder Walia YouTube channel ਤੇ ਤੁਹਾਡਾ ਸਵਾਗਤ। ਪਿਆਰੇ ਦਰਸ਼ਕੋ, ਡਾਕਟਰ ਮਨਮੋਹਨ ਸਿੰਘ ਦਾ ਅੰਤਿਮ ਸੰਸਕਾਰ ਹੋ ਗਿਆ ਅੱਜ। ਨਿਗਮ ਬੋਧ ਘਾਟ ਹੈ ਦਿੱਲੀ ਦਾ, ਜਿੱਥੇ ਆਮ ਲੋਕਾਂ ਦਾ ਸੰਸਕਾਰ ਹੁੰਦਾ, ਉੱਥੇ ਹੀ ਦੇਸ਼ ਦੇ ਪ੍ਰਧਾਨ ਮੰਤਰੀ ਦਾ ਸੰਸਕਾਰ ਹੋਇਆ ਹੈ। ਔਰ ਚਰਚਾ ਇਹ ਹੋਈ ਹੈ ਕਿ ਕਾਂਗਰਸ ਦੇ ਇਸ ਪਹਿਲੇ ਸਿੱਖ ਪ੍ਰਧਾਨ ਮੰਤਰੀ ਦਾ ਅਪਮਾਨ ਕੀਤਾ ਗਿਆ ਹੈ। ਇਹ ਗੱਲ ਜਿਹੜੀ ਆ ਸਭ ਤੋਂ ਪਹਿਲਾਂ ਰਾਹੁਲ ਗਾਂਧੀ ਨੇ ਕੀਤੀ ਕਿ ਨਿਗਮ ਬੋਧ ਘਾਟ ਉੱਤੇ ਅੰਤਿਮ ਸੰਸਕਾਰ ਅਪਮਾਨ ਦੀ ਗੱਲ ਹੈ। ਤੇ ਉਦੋਂ ਬਾਅਦ ਤਾਂ ਲਗਾਤਾਰ ਇਹ ਗੱਲ ਚੱਲੀ। ਰਾਹੁਲ ਗਾਂਧੀ ਦਾ ਇਹ ਕਹਿਣਾ ਸੀ ਕਿ ਸਿੱਖ ਭਾਈਚਾਰੇ ਦੇ ਪਹਿਲੇ ਪ੍ਰਧਾਨ ਮੰਤਰੀ ਦਾ ਅੰਤਿਮ ਸੰਸਕਾਰ ਨਿਗਮ ਬੋਧ ਘਾਟ ਤੇ ਨਹੀਂ ਹੋਣਾ ਚਾਹੀਦਾ ਸੀ, ਜਿੱਥੇ ਪਹਿਲਾਂ ਪ੍ਰਧਾਨ ਮੰਤਰੀਆਂ ਦੇ ਸੰਸਕਾਰ ਹੋਏ ਨੇ ਉੱਥੇ ਕਿਉਂ ਨਹੀਂ ਹੋਇਆ। ਹੋਰ ਬਹੁਤ ਸਾਰੇ ਲੋਕਾਂ ਨੇ ਗੱਲਾਂ ਕੀਤੀਆਂ ਨੇ, ਕਿਹਨੇ ਕੀ ਕਿਹਾ ਇਹ ਵੀ ਦੇਖਾਂਗੇ। ਤੇ ਵੈਸੇ ਵੀ ਆਪਾਂ ਗੱਲ ਕਰਾਂਗੇ ਕਿ ਜਿਸ ਪ੍ਰਧਾਨ ਮੰਤਰੀ ਨੇ ਦੇਸ਼ ਨੂੰ ਇੱਕ ਆਰਥਿਕ ਅਜਿਹੀ ਸਥਿਤੀ ਚੋਂ ਕੱਢਿਆ ਜਿੱਥੇ ਪੂਰੀ ਆਰਥਿਕਤਾ ਲੜਖੜਾਈ ਹੋਈ ਸੀ, ਉਸ ਪ੍ਰਧਾਨ ਮੰਤਰੀ ਜਿਸ ਨੂੰ ਸਾਰੀ ਦੁਨੀਆ ਜਿਹੜੀ ਹੈ ਇਹ ਸਮਝਦੀ ਸੀ ਵਿਸ਼ਵ ਗੁਰੂ, ਤਾਂ ਅੱਜ ਕਹਿ ਰਹੇ ਨੇ ਨਾ, ਉਸ ਵੇਲੇ ਬਰਾਕ ਓਬਾਮਾ ਨੇ ਕਿਹਾ ਸੀ ਕਿ ਜਦੋਂ ਡਾਕਟਰ ਮਨਮੋਹਨ ਸਿੰਘ ਬੋਲਦੇ ਨੇ ਸਾਰਾ ਵਿਸ਼ਵ ਸੁਣਦਾ ਹੈ। ਅਜਿਹੇ ਪ੍ਰਧਾਨ ਮੰਤਰੀ ਦਾ ਅਪਮਾਨ ਸੱਚਮੁੱਚ ਹੋਇਆ? ਕੀ ਉਹਨਾਂ ਨਾਲ ਇਨਸਾਫ ਹੋਇਆ? ਕਿਸ ਕਿਸਮ ਦੀ ਗੱਲ ਉਹਨਾਂ ਨਾਲ ਵਾਪਰੀ ਹੈ? ਕਿਉਂਕਿ ਮੋਦੀ ਸਾਹਿਬ ਉੱਥੇ ਹਾਜ਼ਰ ਸੀ, ਮੋਦੀ ਸਾਹਿਬ ਘਰ ਵੀ ਗਏ ਸੀ। ਇਹਨੂੰ ਕੀ ਸਮਝਿਆ ਜਾਵੇ? ਬਹੁਤ ਸਾਰੀਆਂ ਗੱਲਾਂ ਨੇ ਜਿਹੜੀਆਂ ਇਸ ਵੀਡੀਓ 'ਚ ਆਪਾਂ ਕਰਨੀਆਂ ਨੇ, ਲੇਕਿਨ ਪਹਿਲਾਂ ਉਹੀ ਅਪੀਲ ਜਿਹੜੀ ਮੈਂ ਅਕਸਰ ਹਰ ਇੱਕ ਵੀਡੀਓ ਦੇ ਵਿੱਚ ਕਰਦਾ, ਅੱਜ ਵੀ ਕਰ ਰਿਹਾ ਕਿ ਪਿਆਰੇ ਦਰਸ਼ਕੋ, ਜਿਨ੍ਹਾਂ ਨੇ ਅਜੇ ਤੱਕ ਇਸ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ ਜਾਂ ਜਿਹੜੇ ਤੁਸੀਂ ਨਵੇਂ ਜੁੜੇ ਹੋ ਮੇਰੇ ਨਾਲ, ਉਹ ਪਲੀਜ਼ ਇਸ ਚੈਨਲ ਨੂੰ ਸਬਸਕ੍ਰਾਈਬ ਕਰ ਲਵੋ। ਹੁਣ ਦੇਖੋ, ਸੰਸਕਾਰ ਹੋ ਗਿਆ ਡਾਕਟਰ ਮਨਮੋਹਨ ਸਿੰਘ ਦਾ, ਉਹ ਚਲੇ ਗਏ ਇਸ ਦੁਨੀਆ ਤੋਂ, ਲੇਕਿਨ ਇਹ ਵਿਵਾਦ ਜ਼ਰੂਰ ਪਿੱਛੇ ਰਹੂਗਾ ਕਿ ਉਹਨਾਂ ਦਾ ਜਿਹੜਾ ਅਲਵਿਦਾ ਕਹਿਣਾ, ਉਹਨਾਂ ਦੇ ਸਰੀਰ ਨੂੰ, ਆਤਮਾ ਤਾਂ ਪਹਿਲਾਂ ਹੀ ਚਲੀ ਜਾਂਦੀ ਹੈ, ਸਰੀਰ ਨੂੰ ਜਿਸ ਤਰੀਕੇ ਨਾਲ ਜਾਣਾ ਚਾਹੀਦਾ ਸੀ ਉਸ ਤਰ੍ਹਾਂ ਨਹੀਂ ਗਏ, ਇਹ ਗੱਲ ਜ਼ਰੂਰ ਹੈ। ਦੇਖੋ, ਬਹੁਤ ਸਾਰੇ ਨੇ, ਜੇ ਇੰਦਰਾ ਗਾਂਧੀ ਦਾ ਸ਼ਕਤੀ ਸਥਲ 'ਚ ਹੋ ਸਕਦਾ, ਜੇ ਰਾਜੀਵ ਗਾਂਧੀ ਦਾ ਵੀਰ ਭੂਮੀ 'ਚ ਹੋ ਸਕਦਾ, ਉੱਥੇ ਪ੍ਰਿਯੰਕਾ ਗਾਂਧੀ ਨੇ ਕਿਹਾ ਸੀ ਕਿ ਦੋਨਾਂ ਥਾਵਾਂ ਤੇ ਕਰ ਲਓ, ਜੇ ਤੁਸੀਂ ਇਸ ਤਰ੍ਹਾਂ ਚਾਹੁੰਦੇ ਹੋ ਕਿ ਕਾਂਗਰਸ ਦਾ ਪ੍ਰਧਾਨ ਮੰਤਰੀ ਹੈ ਤਾਂ ਉੱਧਰ ਕਰ ਦਿਓ ਤੁਸੀਂ।
ਚਾਹੇ ਵੀਰ ਭੂਮੀ 'ਚ ਕਰ ਦਿਓ, ਚਾਹੇ ਸ਼ਕਤੀ ਸਥਲ 'ਚ ਕਰ ਦਿਓ। ਲੇਕਿਨ ਇਸ ਤਰ੍ਹਾਂ ਸਰਕਾਰ ਨਹੀਂ ਮੰਨੀ, ਸਰਕਾਰ ਨੇ ਇਸ ਤਰ੍ਹਾਂ ਨਹੀਂ ਕੀਤਾ। ਤੇ ਦੂਜੇ ਪਾਸੇ ਹੈਰਾਨੀ ਦੀ ਗੱਲ ਕਹਿੰਦੇ ਹੋਈ ਹੈ, ਕੇਜਰੀਵਾਲ ਸਾਹਿਬ ਕਹਿੰਦੇ, ਮੈਂ ਤਾਂ ਸਤੰਭ ਰਹਿ ਗਿਆ, ਕੇਜਰੀਵਾਲ ਨੇ ਇਹ ਬਿਆਨ ਦਿੱਤਾ ਹੈ, ਦਿੱਲੀ ਦੇ ਸਾਬਕਾ ਮੁੱਖ ਮੰਤਰੀ ਨੇ, ਕਿ ਕੇਂਦਰ ਸਰਕਾਰ ਕੋਲ ਹਜ਼ਾਰ ਗਜ ਵੀ ਜਗ੍ਹਾ ਨਹੀਂ ਇੱਕ ਐਡੀ ਵੱਡੀ ਸ਼ਖਸੀਅਤ ਲਈ, ਉਸ ਪ੍ਰਧਾਨ ਮੰਤਰੀ ਲਈ ਜਿਸ ਨੂੰ ਸਾਰੀ ਦੁਨੀਆ ਮੰਨਦੀ ਹੈ। ਇਹ ਉਹਨਾਂ ਨੇ ਕਿਹਾ। ਤਾਂ ਜੇ ਬਾਕੀ ਪ੍ਰਧਾਨ ਮੰਤਰੀਆਂ ਦਾ ਸੰਸਕਾਰ ਰਾਜਘਾਟ ਤੇ ਕੀਤਾ ਜਾ ਸਕਦਾ, ਇਹਨਾਂ ਦਾ ਕਿਉਂ ਨਹੀਂ? ਇਹ ਕੇਜਰੀਵਾਲ ਸਾਹਿਬ ਨੇ ਆਵਾਜ਼ ਉਠਾਈ ਹੈ। ਲੇਕਿਨ ਇਸ ਤੋਂ ਪਹਿਲਾਂ ਇੱਕ ਦਿਨ ਪਹਿਲਾਂ, ਸੰਸਕਾਰ ਅੱਜ ਹੋਇਆ ਤੇ ਇੱਕ ਦਿਨ ਪਹਿਲਾਂ ਮੱਲਿਕਾਰਜੁਨ ਖੜਗੇ ਨੇ, ਕਾਂਗਰਸ ਦੇ ਪ੍ਰਧਾਨ ਨੇ ਚਿੱਠੀ ਲਿਖੀ ਸੀ ਕਿ ਇਹਨਾਂ ਦਾ ਸੰਸਕਾਰ ਕਿਤੇ ਇਹੀ ਥਾਂ ਤੇ ਕਰੋ ਜਿੱਥੇ ਅਸੀਂ ਇਹਨਾਂ ਦੀ ਯਾਦਗਾਰ ਬਣਾ ਸਕੀਏ। ਲੇਕਿਨ ਮੋਦੀ ਸਾਹਿਬ ਵੈਸੇ ਤਾਂ ਸਵੇਰੇ ਸਵੇਰੇ ਪਹੁੰਚ ਗਏ ਸੀ, ਅਮਿਤ ਸ਼ਾਹ ਵੀ ਪਹੁੰਚ ਗਏ ਸੀ ਘਰ ਡਾਕਟਰ ਮਨਮੋਹਨ ਸਿੰਘ ਦੇ, ਤੇ ਅੱਜ ਵੀ ਉੱਥੇ ਦੇਖੇ ਗਏ ਸੰਸਕਾਰ ਵਾਲੀ ਥਾਂ ਤੇ, ਨਿਗਮਬੋਧ ਘਾਟ ਤੇ। ਲੇਕਿਨ ਉਹਨਾਂ ਨੇ ਇਸ ਬਾਰੇ ਤਾਂ ਸਿਰਫ ਇੰਨਾ ਹੀ ਕਿਹਾ ਕਿ ਦੇਖਦੇ ਹਾਂ, ਅਸੀਂ ਜਗ੍ਹਾ ਲੱਭ ਰਹੇ ਹਾਂ ਇਹਨਾਂ ਦੀ ਯਾਦਗਾਰ ਬਣਾਉਣ ਲਈ। ਬੜਾ ਅਜੀਬ ਜਿਹਾ ਬਿਹੇਵੀਅਰ ਇਹ ਚੱਲ ਰਿਹਾ। ਵੈਸੇ ਇਹਦੇ ਪਿੱਛੇ ਕਈ ਕਾਰਨ ਨੇ, ਲੇਕਿਨ ਉਸ ਤੋਂ ਪਹਿਲਾਂ ਮੈਂ ਤੁਹਾਨੂੰ ਦੱਸਦਾ ਕਿ ਨਰਸਿਮਹਾ ਰਾਓ ਜਿਹੜੇ ਪ੍ਰਧਾਨ ਮੰਤਰੀ ਸੀ ਨਾ, ਉਹਨਾਂ ਦਾ ਸੰਸਕਾਰ ਵੀ ਕਿਤੇ ਨਹੀਂ ਹੋਇਆ ਸੀ ਇਸ ਤਰ੍ਹਾਂ। ਉਹਨਾਂ ਦੀ ਜਿਹੜਾ ਸੰਸਕਾਰ ਉਹਨਾਂ ਦੇ ਆਪਣੀ ਸਟੇਟ ਹੈਦਰਾਬਾਦ ਦੇ ਵਿੱਚ ਉਹਨਾਂ ਨੇ ਆਪਦੇ ਸ਼ਹਿਰ 'ਚ ਕੀਤਾ ਸੀ। ਜਿਵੇਂ ਅੱਜ ਰੌਲਾ ਪਿਆ ਸੀ, ਜੇ ਨਹੀਂ ਦਿੰਦੇ ਤਾਂ ਆਪਾਂ ਪੰਜਾਬ ਲੈ ਚੱਲਦੇ ਹਾਂ। ਸੋ ਇਸ ਕਿਸਮ ਦੀ ਗੱਲ ਵੀ ਉੱਠੀ, ਨਾਅਰੇ ਵੀ ਲੱਗੇ। ਲੇਕਿਨ ਇਹ ਵਿਵਾਦ ਜਿਹੜਾ ਹੈ ਸਾਡੇ ਲਈ, ਖਾਸ ਤੌਰ ਤੇ ਪੰਜਾਬੀਆਂ ਲਈ ਤੇ ਖਾਸ ਤੌਰ ਤੇ ਸਿੱਖ ਭਾਈਚਾਰੇ ਲਈ ਇੱਕ ਵੱਡੇ ਸਵਾਲ ਜ਼ਰੂਰ ਖੜ੍ਹਾ ਕਰਦਾ ਕਿ ਕੀ ਹੈ ਜੇ ਕਿਤੇ ਉਹਨਾਂ ਦਾ ਕਿਤੇ ਅਜਿਹੀ ਥਾਂ ਤੇ ਜਿੱਥੇ ਮੰਗ ਕੀਤੀ ਜਾ ਰਹੀ ਸੀ ਕਿ ਸੰਸਕਾਰ ਹੋਵੇ ਤੇ ਉੱਥੇ ਯਾਦਗਾਰ ਬਣਾਉਣ ਤਾਂ ਚੰਗੀ ਗੱਲ ਹੋਣੀ ਸੀ। ਇੱਕ ਘੱਟ ਗਿਣਤੀ ਦਾ ਭਾਈਚਾਰੇ ਦਾ ਪ੍ਰਧਾਨ ਮੰਤਰੀ, ਦਸ ਸਾਲ ਰਿਹਾ ਪ੍ਰਧਾਨ ਮੰਤਰੀ, ਜਿਹੜੇ ਨੇ ਵੱਡੀਆਂ ਨੀਤੀਆਂ ਬਣਾਉਣਾ ਪ੍ਰਧਾਨ ਮੰਤਰੀ, ਜੇ ਉਹਨਾਂ ਦੇ ਨਾਲ ਇਹ ਵਿਤਕਰਾ ਨਾ ਹੁੰਦਾ ਤਾਂ ਚੰਗੀ ਗੱਲ ਹੋਣੀ ਸੀ, ਲੇਕਿਨ ਇਹ ਹੋ ਨਹੀਂ ਸਕਿਆ। ਸਵਾਲ ਹੁਣ ਬਿਲਕੁਲ ਇਹ ਖੜ੍ਹਾ ਹੋ ਰਿਹਾ ਕਿ ਡਾਕਟਰ ਮਨਮੋਹਨ ਸਿੰਘ ਦੇ ਨਾਲ ਵਿਤਕਰਾ ਹੋਇਆ, ਉਹਨਾਂ ਦਾ ਅਪਮਾਨ ਹੋਇਆ, ਉਹਨਾਂ ਨੂੰ ਬੇਇੱਜ਼ਤ ਕੀਤਾ ਗਿਆ ਉਹਨਾਂ ਦੀ ਡੈੱਡ ਬੋਡੀ ਨੂੰ, ਤੇ ਜਾਂ ਫਿਰ ਇਹ ਕਹੀਏ ਕਿ ਉਹਨਾਂ ਨਾਲ ਇਨਸਾਫ ਨਹੀਂ ਹੋਇਆ।
ਤੇ ਜਿਹੜੀ ਗੱਲ ਮੈਂ ਬਹੁਤ ਸਾਰੀਆਂ ਗੱਲਾਂ ਡਾਕਟਰ ਮਨਮੋਹਨ ਸਿੰਘ ਬਾਰੇ ਕਰ ਸਕਦਾ। ਮੈਂ ਤਾਂ ਇੱਕ ਵਾਰੀ ਉਹਨਾਂ ਨੂੰ ਮਿਲਿਆ ਸੀ ਜਦੋਂ ਪਟਿ ਵਿੱਤ ਮੰਤਰੀ ਸੀ, ਪਟਿਆਲੇ ਉਹ ਆਏ ਸੀ ਥਾਪਰ ਯੂਨੀਵਰਸਿਟੀ 'ਚ। ਉਸ ਤੋਂ ਬਾਅਦ ਕਦੇ ਮੁਲਾਕਾਤ ਜਾਂ ਉਹਨਾਂ ਨੂੰ ਸੁਣਨ ਦਾ ਮੌਕਾ ਨਹੀਂ ਮਿਲਿਆ। ਲੇਕਿਨ ਉਹਨਾਂ ਬਾਰੇ ਬਹੁਤ ਕੁਝ ਕਿਹਾ ਗਿਆ ਇਹਨਾਂ ਦਿਨਾਂ 'ਚ, ਕਿਹਾ ਜਾ ਰਿਹਾ ਉਹਨਾਂ ਬਾਰੇ। ਬੜੀਆਂ ਦਿਲਚਸਪ ਟਿੱਪਣੀਆਂ ਵੀ ਆ ਰਹੀਆਂ ਨੇ, ਜਿਹੜੇ ਉਹਨਾਂ ਦੇ ਨੇੜੇ ਦੇ ਲੋਕ ਸੀ ਉਹ ਵੀ ਦੱਸ ਰਹੇ ਨੇ। ਜਿਹੜੀ ਉਹਨਾਂ ਨੇ ਕਿਤਾਬ ਅਠਾਰਾਂ 'ਚ ਛਪੀ ਸੀ ਉਹ 'ਚ ਬੜਾ ਕੁਛ ਲਿਖਿਆ। ਜਿਹੜਾ ਸੰਜੇ ਬਾਰੂ ਨੇ ਲਿਖਿਆ ਸੀ ਐਕਸੀਡੈਂਟਲ ਪ੍ਰਾਈਮ ਮਿਨਿਸਟਰ, ਉਹਦੇ ਬਾਰੇ ਵੀ ਗੱਲ ਹੋ ਸਕਦੀ ਹੈ। ਐਕਸੀਡੈਂਟਲ ਪ੍ਰਾਈਮ ਮਿਨਿਸਟਰ ਨਹੀਂ, ਐਕਸੀਡੈਂਟਲ ਜਿਹੜੇ ਫਾਈਨਾਂਸ ਮਿਨਿਸਟਰ ਵੀ ਉਹ ਕਹਿੰਦੇ ਸੀ ਮੈਂ ਹੈ ਮੈਂ ਤਾਂ ਘਰੇ ਬੈਠੇ ਨੂੰ ਉਹਨਾਂ ਨੇ ਜਦੋਂ ਪਹਿਲੀ ਵਾਰ ਪੀ ਸੀ ਅਲੈਗਜ਼ੈਂਡਰ ਜਿਹੜੇ ਨਰਸਿਮਹਾ ਰਾਵ ਦੇ ਜਿਹੜੇ ਸੈਕਟਰੀ ਸੀ, ਜਦੋਂ ਉੱਥੇ ਜਾਂਦੇ ਨੇ, ਇਹਨਾਂ ਨੇ ਕੋਈ ਸੀਰੀਅਸਲੀ ਨਹੀਂ ਲਿਆ, ਬਲਕਿ ਦੂਜੇ ਦਿਨ ਆਪਦੇ ਜਿਹੜੇ ਯੂ ਜੀ ਸੀ ਦੇ ਚੇਅਰਮੈਨ ਸੀ ਉੱਥੇ ਜਾ ਬੈਠੇ। ਉੱਥੋਂ ਫਿਰ ਜਦੋਂ ਫੋਨ ਕਾਲ ਆਈ ਵੀ ਤੁਸੀਂ ਆਏ ਨਹੀਂ ਤੇ ਜਲਦੀ ਆਓ, ਤੇ ਫਿਰ ਜਿਹੜਾ ਇਹਨਾਂ ਨੂੰ ਪਤਾ ਲੱਗਿਆ ਵੀ ਇਹ ਤਾਂ ਸੀਰੀਅਸ ਗੱਲ ਹੈ, ਇਹ ਮੈਨੂੰ ਵਿੱਤ ਮੰਤਰੀ ਬਣਾਉਣਾ ਚਾਹੁੰਦੇ ਨੇ। ਤੇ ਇਸ ਤਰ੍ਹਾਂ ਹੀ ਉਹ ਜੇ ਕਹਿੰਦੇ ਮੈਂ ਐਕਸੀਡੈਂਟਲ ਜੇ ਪ੍ਰਾਈਮ ਮਿਨਿਸਟਰ ਹਾਂ, ਮੈਂ ਐਕਸੀਡੈਂਟਲ ਫਾਈਨਾਂਸ ਮਿਨਿਸਟਰ ਵੀ ਸੀ। ਔਰ ਉੱਥੇ ਵੀ ਇਹੀ ਗੱਲ ਸੀ, ਕਿਉਂਕਿ ਜਿਸ ਤਰੀਕੇ ਨਾਲ ਜਦੋਂ ਇਹ ਫਾਈਨਾਂਸ ਮਿਨਿਸਟਰ ਬਣੇ ਉਸ ਵੇਲੇ ਜਿਹੜੀ ਦੇਸ਼ ਦੀ ਹਾਲਤ ਸੀ ਉਹ ਸਭ ਨੂੰ ਪਤਾ ਹੈ, ਤੇ ਲੜਖੜਾਈ ਹੋਈ ਸੀ। ਤੇ ਕਿਹਾ ਇਹਨਾਂ ਨੇ ਕਿਤੇ ਇੱਕ ਸ਼ਰਤ ਰੱਖਤੀ ਨਰਸਿਮਹਾ ਰਾਏ ਕੋਲ ਕਿ ਜੋ ਮੈਂ ਕਰੂੰਗਾ, ਜੋ ਮੈਂ ਆਰਥਿਕ ਸੁਧਾਰ ਮੇਰੇ ਮਨ 'ਚ ਨੇ ਉਹ ਮੈਂ ਲੈ ਕੇ ਆਊਂਗਾ, ਤਾਂ ਤੁਸੀਂ ਮੈਨੂੰ ਪੂਰੀ ਜਿਹੜੀ ਆ ਖੁੱਲ੍ਹ ਦੇਣੀ ਹੈ। ਉਹ ਕਹਿੰਦੇ ਠੀਕ ਹੈ, ਖੁੱਲ੍ਹ ਤੁਹਾਨੂੰ ਦੇ ਦਾਂਗੇ, ਪਰ ਮੇਰੀ ਵੀ ਇੱਕ ਸ਼ਰਤ ਹੈ। ਨਰਸਿਮਹਾ ਰਾਓ ਕਹਿੰਦੇ ਕਹਿੰਦੇ ਜੇ ਤਾਂ ਆਪਾਂ ਸਫਲ ਹੋਏ ਤੁਹਾਡੇ ਜਿਹੜੇ ਇਹ ਆਰਥਿਕ ਸੁਧਾਰ ਨੇ, ਫਿਰ ਆਪਣੀ ਦੋਨਾਂ ਦੀ ਸਫਲਤਾ ਹੋਊਗੀ, ਸਰਕਾਰ ਦੀ ਸਫਲਤਾ ਹੋਊ। ਜੇ ਕਿਤੇ ਇਹ ਸਫਲ ਨਾ ਹੋਏ ਤਾਂ ਤੁਹਾਡੀ ਅਸਫਲਤਾ ਹੋਊ, ਤੁਸੀਂ ਫੇਲ ਹੋਵੋਗੇ, ਤੁਸੀਂ ਜਾਓਗੇ। ਯਾਨੀ ਇਸ ਕਿਸਮ ਦੀ ਸ਼ਰਤ ਨਰਸਿਮਹਾ ਰਾਓ ਨੇ ਰੱਖੀ ਸੀ, ਲੇਕਿਨ ਇਹਨਾਂ ਨੂੰ ਆਪਣੇ ਆਪ 'ਚ ਬਹੁਤ ਵਿਸ਼ਵਾਸ ਸੀ। ਮੈਂ ਉਹੀ ਗੱਲ ਕਰ ਰਿਹਾ ਜਿਹੜੀਆਂ ਮੈਂ ਕਿਹਾ ਸੀ ਨਾ ਕਿ ਤੁਹਾਨੂੰ ਕੋਈ ਦੋ ਚਾਰ ਪੰਜ ਗੱਲਾਂ ਦੱਸੂਗਾ ਜਿਨ੍ਹਾਂ ਕਰਕੇ ਇਹਨਾਂ ਨੂੰ ਯਾਦ ਰੱਖਿਆ ਜਾਊਗਾ। ਉਹਨਾਂ 'ਚੋਂ ਪਹਿਲੀ ਗੱਲ ਹੀ ਇਹ ਸੀ ਉੱਨੀ ਸੌ ਇਕਾਨਵੇਂ ਜਦੋਂ ਸਾਡੇ ਕੋਲ ਕੁਛ ਵੀ ਨਹੀਂ ਸੀ ਦੇਸ਼ ਕੋਲ, ਸਾਡਾ ਸੋਨਾ ਵੀ ਅਸੀਂ ਗਹਿਣੇ ਰੱਖ ਲਿਆ ਸੀ, ਉਸ ਵੇਲੇ ਦੀ ਗੱਲ ਮੈਂ ਕਰ ਰਿਹਾ। ਤੇ ਉਸ ਵੇਲੇ ਫਿਰ ਇਹਨਾਂ ਨੇ ਜਿਹੜੇ ਆਰਥਿਕ ਸੁਧਾਰ ਲਿਆਂਦੇ, ਜਿਸ ਕਿਸਮ ਦੀ ਇੱਥੇ ਉਦਾਰਵਾਦੀ ਦੀ ਜਦੋਂ ਜਿਹੜੀ ਹੈ ਨਿੱਜੀ ਕੰਪਨੀਆਂ ਆਈਆਂ, ਉਦਾਰਵਾਦ ਦੀ ਨੀਤੀ ਆਈ, ਆਰਥਿਕ ਸੁਧਾਰ ਆਏ, ਓਪਨ ਮਾਰਕੀਟ ਹੋਈ, ਬਹੁਤ ਕੁਛ ਸੀ। ਉਸ ਵੇਲੇ ਤਾਂ ਹਾਲ ਇਹ ਸੀ ਸਾਡਾ ਤਾਂ ਅਸੀਂ ਤਾਂ ਸਕੂਟਰ ਲੈਣ ਲਈ ਲਾਈਨ 'ਚ ਖੜ੍ਹਦੇ ਸੀ, ਦੋ ਹੀ ਕਾਰਾਂ ਹੁੰਦੀਆਂ ਸੀ, ਇੱਕ ਅੰਬੈਸਡਰ ਇੱਕ ਫੀਏਟ, ਹੋਰ ਕੁਛ ਹੁੰਦਾ ਹੀ ਨਹੀਂ ਸੀ। ਟੈਲੀਫੋਨ ਦੇ ਲਈ ਸਾਨੂੰ ਯਾਨੀ ਜੇ ਕਿਤੇ ਦੂਰ ਫੋਨ ਕਰਨਾ ਹੈ ਤਾਂ ਸਾਨੂੰ ਸਪੈਸ਼ਲ ਐਕਸਚੇਂਜ 'ਚ ਜਾਣਾ ਪੈਂਦਾ ਸੀ, ਕਈ ਵਾਰੀ ਵੱਢੀ ਦੇਣੀ ਪੈਂਦੀ ਸੀ। ਮੈਂ ਪੱਤਰਕਾਰੀ ਸ਼ੁਰੂ ਕੀਤੀ ਅਠੱਤਰ ਦੇ ਵਿੱਚ, ਮੈਨੂੰ ਪਤਾ ਹੈ ਕਿ ਅਸੀਂ ਕਿਸ ਤਰੀਕੇ ਨਾਲ ਖਬਰਾਂ ਭੇਜਦੇ ਸੀ ਜੇ ਕੋਈ ਜ਼ਰੂਰੀ ਖਬਰ ਹੁੰਦੀ ਸੀ। ਤੋ ਉਸ ਵੇਲੇ ਇਸ ਤਰ੍ਹਾਂ ਦੇ ਹਾਲਾਤ 'ਚੋਂ ਇਕਾਨਵੇਂ ਦੇ ਵਿੱਚ ਜਦੋਂ ਇਹ ਆਉਂਦੇ ਨੇ ਤੇ ਇਹਨਾਂ ਦੇ ਆਰਥਿਕ ਸੁਧਾਰ ਆਉਂਦੇ ਨੇ ਤੇ ਬੜੀ ਜਲਦੀ ਫਿਰ ਇਹਨਾਂ ਨੇ ਦੇਸ਼ ਨੂੰ ਇਸ ਵਿੱਤੀ ਸੰਕਟ ਚੋਂ ਕੱਢਿਆ। ਇਹਦੇ ਲਈ ਇਹ ਹਮੇਸ਼ਾ ਯਾਦ ਰੱਖੇ ਜਾਣਗੇ। ਇੱਕ ਤਾਂ ਗੱਲ ਇਹ ਹੈ। ਦੂਜੀ ਗੱਲ ਜਿਹੜੀ ਹੈ ਉਹ ਬਹੁਤ ਇੰਪੋਰਟੈਂਟ ਹੈ, ਜਿਹਨੂੰ ਅੱਜ ਕੱਲ੍ਹ ਬੁਰੀ ਤਰੀਕੇ ਨਾਲ ਡਿਲੂਟ ਕੀਤਾ ਗਿਆ, ਉਹ ਹੈਗੀ ਹੈ ਦੋ ਹਜ਼ਾਰ ਪੰਜ ਦੇ ਵਿੱਚ ਸਾਨੂੰ ਇੱਕ ਇੱਕ ਅਧਿਕਾਰ ਦਿੱਤਾ ਜਿਹਦੀ ਬਹੁਤ ਲੋੜ ਸੀ, ਜਿਹਨੂੰ ਅਸੀਂ ਰਾਈਟ ਟੂ ਇਨਫੋਰਮੇਸ਼ਨ ਕਹਿੰਦੇ ਹਾਂ। ਆਰ ਟੀ I act pass ਕੀਤਾ ਤੇ ਰਾਈਟ ਟੂ ਇਨਫੋਰਮੇਸ਼ਨ ਜਿਹੜਾ ਹੈ ਉਹ ਬਹੁਤ ਵੱਡਾ ਅਧਿਕਾਰ ਹੈ। ਇਹ ਵੱਖਰੀ ਗੱਲ ਹੈ ਕਿ ਅੱਜ ਕੱਲ੍ਹ ਸਰਕਾਰਾਂ ਇਸ ਨੂੰ ਨਹੀਂ ਸਹੀ ਤਰੀਕੇ ਨਾਲ ਲਾਗੂ ਕਰਦੀਆਂ, ਜਾਂ ਪੰਜਾਬ 'ਚ ਤਾਂ ਬੁਰਾ ਹਾਲ ਪਿਆ ਆਰ ਟੀ I ਦਾ, ਅਤੇ ਉੱਥੇ ਤਾਂ ਜਵਾਬ ਹੀ ਨਹੀਂ ਦਿੰਦੇ। ਉੱਥੇ ਤਾਂ ਹਾਲ ਇਹ ਪਿਆ ਕਿ ਜਿਹੜੇ ਕਮਿਸ਼ਨਰ ਨੇ, ਇਨਫੋਰਮੇਸ਼ਨ ਕਮਿਸ਼ਨਰ, ਉਹਨਾਂ ਦੀ ਅਪਾਇੰਟਮੈਂਟ ਹੀ ਨਹੀਂ ਹੁੰਦੀ। ਇਹ ਵੱਖਰੀ ਗੱਲ ਹੈ, ਲੇਕਿਨ ਉਹਦੇ 'ਚ ਐਕਟ ਲਿਆਉਣ ਦੇ ਵਿੱਚ ਜਾਂ ਐਕਟ ਦੇ ਵਿੱਚ ਤਾਂ ਕੋਈ ਕਮੀ ਨਹੀਂ ਨਾ। ਸੋ ਇਹ ਜਿਹੜਾ ਕੁਛ ਹੋਇਆ ਉਹਦੇ ਲਈ ਵੀ ਇਹਨਾਂ ਨੂੰ ਹਮੇਸ਼ਾ ਯਾਦ ਰੱਖਿਆ ਜਾਊਗਾ। ਬਹੁਤ ਵੱਡਾ ਉਹ ਐਕਟ ਜਿਹੜਾ ਇਹਨਾਂ ਦਾ ਕਦਮ ਸੀ। ਤੀਜਾ ਜਿਹੜਾ ਮੈਂ ਸਮਝਦਾ ਜਿਹਦੇ ਕਰਕੇ ਇਹ ਹਮੇਸ਼ਾ ਯਾਦ ਰਹਿਣਗੇ, ਉਹ ਹੈ ਰੁਜ਼ਗਾਰ ਦੀ ਗਰੰਟੀ। ਮਨਰੇਗਾ ਜਿਹੜਾ ਹੈ ਉਹ ਵੀ ਬਹੁਤ ਵੱਡਾ। ਹੁਣ ਆਪਾਂ ਅੱਸੀ ਕਰੋੜ ਲੋਕਾਂ ਨੂੰ ਜਿਹੜੀ ਤੁਸੀਂ ਦੇ ਰਹੇ ਹੋ ਨਾ, ਇਹ ਜਿਹੜੇ ਜਿਹੜਾ ਕੁਛ ਵੀ ਹੈ ਉਹਦੇ 'ਚ ਮਨਰੇਗਾ ਇਹਨਾਂ ਨੇ ਕ੍ਰਿਟੀਸਾਈਜ਼ ਜੋ ਮਰਜ਼ੀ ਕਰਦੇ ਰਹਿਣ, ਲੇਕਿਨ ਮਨਰੇਗਾ ਨੂੰ ਬੰਦ ਨਹੀਂ ਕਰ ਸਕੇ। ਇਹ ਹੈ ਪਿੰਡ ਦੇ ਕੋਲ ਤੁਹਾਨੂੰ ਕੰਮ ਮਿਲਦਾ ਅਤੇ ਉਸ ਤਰੀਕੇ ਨਾਲ ਇਸ ਚੱਲ ਇਹ ਇਹ ਸਕੀਮ ਨੇ ਬਹੁਤ ਲੋਕਾਂ ਨੂੰ ਫਾਇਦਾ ਪਹੁੰਚਾਇਆ। ਔਰ ਇਹ ਠੀਕ ਹੈ, ਉਹਦੇ 'ਚ ਵੀ ਕਈ ਕਿਸਮ ਦੇ ਕਮੀਆਂ ਤਾਂ ਹਰ ਇੱਕ ਚੀਜ਼ 'ਚ ਹੁੰਦੀਆਂ ਨੇ, ਲੇਕਿਨ ਇਹ ਵੀ ਇੱਕ ਬਹੁਤ ਵੱਡਾ ਕੰਮ ਸੀ ਲੋਕਾਂ ਨੂੰ ਰੁਜ਼ਗਾਰ ਦੀ ਗਰੰਟੀ ਦੇਣਾ। ਅਤੇ ਇੱਕ ਬਹੁਤ ਵੱਡਾ, ਜਦੋਂ ਲੋਕ ਕਹਿੰਦੇ ਨੇ ਜੀ ਬੜੇ ਕਮਜ਼ੋਰ ਪ੍ਰਧਾਨ ਮੰਤਰੀ ਸੀ, ਉਸ ਵੇਲੇ ਫਿਰ ਸਾਨੂੰ ਯਾਦ ਕਰਨਾ ਪੈਣਾ ਕਿ ਇਹਨਾਂ ਨੇ ਜਿਹੜਾ ਨਿਊਕਲੀਅਰ ਡੀਲ ਕੀਤੀ ਦੋ ਹਜ਼ਾਰ ਅੱਠ ਦੀ, ਉਹ ਆਪਣੇ ਆਪ ਦੇ ਵਿੱਚ ਬਹੁਤ ਵੱਡਾ ਸਟੈਪ ਸੀ, ਕਿਉਂਕਿ ਬਿਜਲੀ ਦੀ ਮੰਗ ਵੱਧ ਰਹੀ ਸੀ ਸਾਡੇ ਕੋਲ, ਸਾਨੂੰ ਨਿਊਕਲੀਅਰ ਡੀਲ ਤੋਂ ਬਿਨਾਂ ਸਰਨਾ ਹੀ ਨਹੀਂ ਸੀ। ਅਤੇ ਕਾਮਰੇਡ ਨਹੀਂ ਚਾਹੁੰਦੇ ਸੀ, ਲੈਫਟ ਨਹੀਂ ਚਾਹੁੰਦੇ ਸੀ, ਜਿਨ੍ਹਾਂ ਦੀ ਸਹਿਯੋਗ ਨਾਲ, ਹਰਕਿਸ਼ਨ ਸਿੰਘ ਸੁਰਜੀਤ ਦੇ ਸਹਿਯੋਗ ਨਾਲ ਸਰਕਾਰ ਬਣੀ ਸੀ, ਲੇਕਿਨ ਉਹਨਾਂ ਦੇ ਵਿਰੋਧ ਕੀਤਾ। ਉਹਨਾਂ ਨੇ ਧਮਕੀ ਦਿੱਤੀ ਕਿ ਅਸੀਂ ਸਪੋਰਟ ਵਾਪਸ ਲੈਣ, ਲੈ ਵੀ ਲਈ ਸੀ ਉਹਨੇ ਸਪੋਰਟ ਵਾਪਸ। ਫਿਰ ਜਿ ਜਿਵੇਂ ਕਿਵੇਂ ਇਹ ਜਿੱਤੇ ਔਰ ਇਹਨਾਂ ਨੇ ਉਹ ਡੀਲ ਕੀਤੀ। ਉਸ ਵੇਲੇ ਤਾਂ ਫਿਰ ਅਕਾਲੀ ਭਾਵੇਂ ਜੋ ਮਰਜ਼ੀ ਕਹਿਣ, ਇੱਕ ਸੁਖਦੇਵ ਸਿੰਘ ਲਿਬੜਾ ਨੂੰ ਲੋਕ ਯਾਦ ਕਰਦੇ ਨੇ। ਉਸ ਵੇਲੇ ਉਸਨੇ ਪਾਰਟੀ ਲਾਈਨ ਤੋਂ ਉੱਪਰ ਉੱਠ ਕੇ ਗੈਰ ਹਾਜ਼ਰੀ ਰੱਖ ਕੇ ਇਹਨਾਂ ਦੀ ਸਪੋਰਟ ਕੀਤੀ ਸੀ ਇੱਕ ਕਿਸਮ ਦੀ। ਇਹ ਵੀ ਫਿਰ ਆਉਂਦਾ ਫੂਡ ਸਿਕਿਉਰਿਟੀ, ਰੋਟੀ ਦਾ ਤਾਂ ਸਭ ਨੂੰ ਹੁਣ ਵੀ ਤਾਂ ਕਰ ਰਹੀ ਹੈ ਸਰਕਾਰ। ਸੋ ਇਹ ਪੰਜ ਛੇ ਗੱਲਾਂ ਜਿਹੜੀਆਂ ਬਹੁਤ ਇੰਪੋਰਟੈਂਟ ਕੀਤੀਆਂ, ਜਿਹਨੇ ਦੇਸ਼ ਨੂੰ ਇਸ ਸਾਰੇ ਸੰਕਟ ਚੋਂ ਕੱਢਿਆ।
ਉਸ ਸ਼ਖਸੀਅਤ ਨੂੰ ਜਿਹੜੀ ਇੰਨੀ ਇਮਾਨਦਾਰ ਸੀ, ਜਿਸ ਨੇ ਵੱਡੀਆਂ ਵੱਡੀਆਂ ਪੋਸਟਾਂ ਤੇ ਰਹਿ ਕੇ ਵੀ ਇਮਾਨਦਾਰੀ ਦਾ ਤੇ ਹਲੀਮੀ ਦਾ ਪੱਲਾ ਨਹੀਂ ਛੱਡਿਆ, ਉਸ ਨੂੰ ਜਿਹੜਾ ਬੰਦਾ ਜੋ ਵੀ ਸਵਾਲ ਕਰਨਾ ਚਾਹੁੰਦਾ ਸੀ ਉਹ ਕਰ ਸਕਦਾ ਸੀ ਉਸ ਵੇਲੇ। ਕੀ ਅੱਜ ਇਹ ਆਗਿਆ ਕਿਸੇ ਪੱਤਰਕਾਰ ਨੂੰ ਸਵਾਲ ਕਰਨ ਦੀ? ਇਹ ਤੁਸੀਂ ਸੋਚੋ। ਦੋ ਸੌ ਸਤਾਰਾਂ ਪ੍ਰੈਸ ਕਾਨਫਰੰਸ ਕੀਤੀਆਂ ਸੀ ਡਾਕਟਰ ਮਨਮੋਹਨ ਸਿੰਘ ਨੇ, ਤੇ ਹੁਣ ਤੱਕ ਕੋਈ ਪ੍ਰੈਸ ਕਾਨਫਰੰਸ ਮੋਦੀ ਸਾਹਿਬ ਨੇ ਨਹੀਂ ਕੀਤੀ। ਤੇ ਜੇ ਕੀਤੀ, ਜਿਹੜੇ ਜੇ ਸਵਾਲ ਜਵਾਬ ਵੀ ਹੁੰਦੇ ਨੇ ਇਲੈਕਸ਼ਨ ਤੋਂ ਪਹਿਲਾਂ, ਉਹ ਸਕ੍ਰਿਪਟਡ ਹੁੰਦੇ ਨੇ। ਪਹਿਲਾਂ ਦੱਸ ਦਿੱਤਾ ਜਾਂਦਾ ਹੈ ਕਿ ਆਹ ਸਵਾਲ ਪੁੱਛੋ, ਤੇ ਉਹਦੇ ਜਵਾਬ ਜਦੋਂ ਦਿੱਤੇ ਜਾਂਦੇ ਨੇ ਉਹ ਵੀ ਐਡਿਟ ਹੁੰਦੇ ਨੇ। ਸੋ ਜੇ ਕੋਈ ਪੁੱਛ ਲੈਂਦਾ, ਮੈਂ ਇੱਕ ਪੱਤਰਕਾਰ ਨੂੰ ਸੁਣ ਰਿਹਾ ਸੀ, ਕਹਿੰਦੇ ਮੈਂ ਇੱਕ ਸਵਾਲ ਪੁੱਛ ਲਿਆ ਪੁੱਠਾ ਜਿਹਾ, ਅਭਿਸ਼ਾਰ ਸ਼ਰਮਾ ਇਹ ਕਹਿ ਰਿਹਾ ਸੀ, ਤੇ ਕਹਿੰਦੇ ਮੈਨੂੰ ਚੈਨਲ ਨੂੰ ਕਹਿ ਤਾ ਵੀ ਕੱਢੋ। ਚੈਨਲ ਨੇ ਕਹਿੰਦੇ ਵੀ ਤੇ ਗੱਲ ਸੁਣ, ਜਾਂ ਤਾਂ ਛੁੱਟੀ ਲੈ ਜਾ ਜਾਂ ਫਿਰ ਐਂਕਰਿੰਗ ਛੱਡ ਦੇ, ਤੇ ਇਸ ਤਰ੍ਹਾਂ ਦਾ ਮਤਲਬ ਜਾਂ ਫਿਰ ਰਿਪੋਰਟਿੰਗ 'ਚ ਆ ਜਾ। ਤੋ ਇਹ ਇੱਕ ਨਾਲ ਬਹੁਤ ਸਾਰੇ ਬੰਦਿਆਂ ਨੇ, ਰਵੀਸ਼ ਕੁਮਾਰ ਵੀ ਤਾਂ ਛੱਡ ਕੇ ਆਇਆ ਚੈਨਲ ਨੂੰ। ਤੇ ਕਿਉਂਕਿ ਉਹ ਮੈਂ ਇਹ ਸਮਝਦਾ ਕਿ ਇਹ ਬਹੁਤ ਵੱਡਾ ਮੀਡੀਆ ਦੀ ਆਜ਼ਾਦੀ ਦੇ ਮਾਮਲੇ 'ਚ ਹੁਣ ਜਿਸ ਤਰ੍ਹਾਂ ਐਂਗਲ ਜਰਨਲਿਜ਼ਮ ਹੋ ਰਿਹਾ ਸਾਡੇ ਨੈਸ਼ਨਲ ਮੀਡੀਆ ਦੇ ਵਿੱਚ, ਇਹ ਵੀ ਆਪਣੇ ਆਪ 'ਚ ਬਹੁਤ ਅਹਿਮ ਹੈ। ਉਸ ਵੇਲੇ ਇਸ ਤਰ੍ਹਾਂ ਨਹੀਂ ਸੀ। ਪ੍ਰਾਈਮ ਮਿਨਿਸਟਰ ਬਾਹਰ ਜਾਂਦੇ ਸੀ ਮਨਮੋਹਨ ਸਿੰਘ ਨਾਲ ਪੱਤਰਕਾਰਾਂ ਦੀ ਟੀਮ ਜਾਂਦੀ ਸੀ। ਜਿਹੜੇ ਚੈਨਲ 'ਤੇ ਮੈਂ ਕੰਮ ਕਰਦਾ ਉਹਦੇ ਜਿਹੜੇ ਚੇਅਰਪਰਸਨ ਜਗਜੀਤ ਸਿੰਘ ਦਰਦੀ ਨਾਲ ਜਾਂਦੇ ਰਹੇ ਨੇ ਤੇ ਜਾਂਦੇ ਸੀ, ਸਵਾਲ ਜਿਹੜੇ ਆਉਂਦੇ ਹੋਏ ਜਹਾਜ਼ 'ਚ ਤੁਸੀਂ ਸਵਾਲ ਪੁੱਛੋ। ਲੇਕਿਨ ਹੁਣ ਸਵਾਲ ਪੁੱਛਣ ਦੀ ਉਹ ਨਹੀਂ। ਹੁਣ ਤਾਂ ਬਹੁਤ ਕੁਝ ਕਰ ਰਿਹਾ। ਵਿਸ਼ਾਲ ਸ਼ਰਮਾ ਨੂੰ ਮੈਂ ਸੁਣ ਰਿਹਾ ਸੀ, ਉਹ ਕਹਿੰਦਾ ਜੀ ਉਹ ਉਸ ਵੇਲੇ ਦੇਸ਼ ਜਿਹੜਾ ਹੈ ਉੱਪਰ ਨੂੰ ਦੇਖਦਾ ਸੀ, ਅੱਗੇ ਵਧਣ ਦੀ ਗੱਲ ਕਰਦਾ ਸੀ। ਹੁਣ ਦੇਸ਼ ਥੱਲੇ ਨੂੰ ਦੇਖਦਾ, ਧਰਤੀ ਹੇਠਾਂ ਦੇਖਦਾ ਕਿ ਇੱਥੇ ਮੰਦਰ ਸੀ ਜਾਂ ਕੋਈ ਮਸਜਿਦਾਂ ਦੇ ਨੀਚੇ ਜਿਹੜੀ ਹੈ ਉਹਦਾ ਇਸ਼ਾਰਾ ਉੱਧਰ ਸੀ ਕਿ ਉਸ ਪਾਸੇ ਨੂੰ ਕਹਾਣੀ ਜਾ ਰਹੀ ਹੈ। ਸੋ ਜਿਹੜੇ ਇਸ ਤਰ੍ਹਾਂ ਦੀਆਂ ਗੱਲਾਂ, ਤੇ ਜਦੋਂ ਮਨਮੋਹਨ ਸਿੰਘ ਨੂੰ ਪੁੱਛਿਆ ਗਿਆ ਕਿ ਉੱਥੇ ਕਰਪਸ਼ਨ ਦੇ ਬੜੇ ਦੋਸ਼ ਲੱਗੇ ਸੀ ਉਸ ਸਰਕਾਰ 'ਤੇ, ਗੱਠਜੋੜ ਦੀ ਸਰਕਾਰ 'ਤੇ, ਤੇ ਉਹਨਾਂ ਨੂੰ ਕਿਹਾ ਗਿਆ ਕਿ ਤੁਸੀਂ ਗੱਠਜੋੜ ਦੀ ਸਰਕਾਰ ਦੇ ਵਿੱਚ ਜਿਹੜੇ ਮੰਤਰੀਆਂ 'ਤੇ ਤੁਸੀਂ ਨਹੀਂ ਲਗਾਮ ਕੱਸ ਸਕੇ, ਉੱਥੇ ਫੇਲ ਹੋਏ, ਤੇ ਉੱਥੇ ਉਹਨਾਂ ਨੇ ਕੋਈ ਜਵਾਬ ਇਸ ਤਰ੍ਹਾਂ ਨਹੀਂ ਦਿੱਤਾ। ਉਹ ਕਹਿੰਦੇ ਦੇਖੋ ਮੈਨੂੰ ਲੱਗਦਾ ਜਿਹੜੇ ਮੇਰੀ ਵਿਰੋਧੀ ਧਿਰ ਮੇਰੀ ਆਲੋਚਨਾ ਕਰਦੀ ਹੈ ਜਾਂ ਜਿਹੜਾ ਮੀਡੀਆ ਮੇਰਾ ਆਲੋਚਨਾ ਕਰਦਾ, ਮੈਂ ਉਹਦੇ ਬਾਰੇ ਤਾਂ ਨਹੀਂ ਕੁਛ ਕਹਿਣਾ, ਪਰ ਮੈਂ ਇਹ ਕਹਿਣਾ ਕਿ ਜਦੋਂ ਕਦੇ ਇਤਿਹਾਸ ਦੇ ਵਿੱਚ ਗੱਲ ਹੋਈ ਤਾਂ ਇਤਿਹਾਸ ਮੈਨੂੰ ਮੇਰੇ ਪ੍ਰਤੀ ਦਿਆਲੂ ਹੋਊਗਾ, ਮੇਰੇ ਪ੍ਰਤੀ ਉਦਾਰਚਿੱਤ ਹੋਊਗਾ, ਜਦੋਂ ਕਿਤੇ ਮੇਰਾ ਐਨਾਲਿਸਿਸ ਹੋਊਗਾ। ਇਹ ਗੱਲ ਕਾਫੀ ਠੀਕ ਹੈ, ਹੁਣ ਐਨਾਲਿਸਿਸ ਹੋ ਹੀ ਰਿਹਾ। ਹਮੇਸ਼ਾ ਐਨਾਲਿਸਿਸ ਜਿਹੜਾ ਕੰਪੈਰੀਜ਼ਨ 'ਚ ਹੁੰਦਾ ਤੇ ਕੰਪੈਰੀਜ਼ਨ ਹੋ ਵੀ ਰਿਹਾ, ਆਉਣ ਵਾਲੇ ਟਾਈਮ 'ਚ ਵੀ ਹੋਏਗਾ। ਤੋ ਲੋਕ ਸਮਝਣਗੇ ਕਿ ਇਹ ਜਿਹੜਾ ਹੁਣ ਤੇ ਪਹਿਲੇ 'ਚ ਕੀ ਫਰਕ ਹੈ, ਕਿ ਇਸ ਤਰ੍ਹਾਂ ਹੀ ਹੋ ਰਿਹਾ ਕਿ ਜਿਹੜੇ ਅੱਜ ਕੱਲ੍ਹ ਰਾਈਟ ਟੂ ਲਿਵ ਹੈ, ਰਾਈਟ ਟੂ ਮੂਵਮੈਂਟ ਹੈ, ਰਾਈਟ ਟੂ ਐਜੂਕੇਸ਼ਨ ਹੈ, ਜਿਹੜੇ ਸਾਡੇ ਫੰਡਾਮੈਂਟਲ ਰਾਈਟਸ ਨੇ, ਸਾਡੇ ਨੈਚੁਰਲ ਰਾਈਟਸ ਨੇ, ਕਿਤੇ ਕਰਬ ਤਾਂ ਨਹੀਂ ਹੋ ਰਹੇ। ਅਤੇ ਸਾਨੂੰ ਤਾਂ ਬੜਾ ਕੁਛ ਹੋ ਰਿਹਾ। ਸਾਨੂੰ ਤਾਂ ਹੁਣ ਕੱਪੜੇ ਪਾਉਣ ਦੀ ਵੀ ਜੇ ਜੇ ਆਪ ਕ੍ਰਿਸਮਸ ਗਈ ਹੈ ਅਤੇ ਸਕੂਲ ਦੇ ਬੱਚਿਆਂ ਨੂੰ ਕਹਿ ਤਾ ਵੀ ਤੁਸੀਂ ਸਾਂਤਾ ਕਲੂਜ਼ ਨਹੀਂ ਬਣਨਾ। ਇੱਕ ਬੰਦਾ ਜਾ ਰਿਹਾ ਸੀ, ਇਹ ਜਿਹੜਾ ਡਿਲੀਵਰੀ ਬੁਆਏ ਹੈ, ਉਹਦੇ ਸਾਂਤਾ ਕਲੂਜ਼ ਦੀ ਡਰੈਸ ਪਾਈ ਸੀ, ਉਹਨੂੰ ਕੁੱਟ-ਕੁੱਟ ਕੇ ਤੇ ਕੱਪੜੇ ਲਾਹ ਤੇ ਅਤੇ ਸਾਨੂੰ ਮਤਲਬ ਆਪਦੀ ਮਰਜ਼ੀ ਦੇ ਕੱਪੜੇ ਪਾਉਣ ਦੀ ਵੀ ਆਗਿਆ ਨਹੀਂ ਹੈ। ਤਾਂ ਬਹੁਤ ਕੁਛ ਐਸਾ ਹੈ ਜਿਹੜਾ ਹੁਣ ਵੱਡੇ ਸਵਾਲ ਖੜ੍ਹੇ ਕਰਦਾ। ਅਤੇ ਇਸ ਕਰਕੇ ਕੰਪੈਰੀਜ਼ਨ ਤਾਂ ਹੋਏਗਾ ਆਉਣ ਵਾਲੇ ਟਾਈਮ ਦੇ ਵਿੱਚ, ਅਤੇ ਉਹਦੇ 'ਚ ਜਿਹੜੀ ਹੈ ਫਿਰ ਇਤਿਹਾਸ ਇਹਨਾਂ ਦਾ ਨਿਰਣਾ ਕਰੇਗਾ। ਲੇਕਿਨ ਮੇਰਾ ਤਾਂ ਅੱਜ ਦੀ ਵੀਡੀਓ ਬਣਾਉਣ ਦਾ ਮਤਲਬ ਹੀ ਇਹ ਸੀ ਕਿ ਇਹ ਜੇ ਇਹਨੇ ਐਡੇ ਵੱਡੇ ਡਾਕਟਰ ਮਨਮੋਹਨ ਸਿੰਘ ਨੇ ਕੰਮ ਕੀਤੇ ਨੇ ਅਤੇ ਉਹਨਾਂ ਦੇ ਸੰਸਕਾਰ ਵੇਲੇ ਇਸ ਤਰ੍ਹਾਂ ਦਾ ਵਿਵਾਦ ਜੇ ਨਾ ਹੁੰਦਾ ਤਾਂ ਚੰਗੀ ਗੱਲ ਸੀ। ਇਹ ਕਹਿਣਾ ਨਾ ਪੈਂਦਾ ਸਿੱਖ ਭਾਈਚਾਰੇ ਨੂੰ ਕਿ ਉਹਨਾਂ ਨਾਲ ਇੱਕ ਵਿਤਕਰਾ ਹੋਰ ਹੋ ਗਿਆ। ਇਹ ਗੱਲ ਜਿਹੜੀ ਹੈ ਉਹਨਾਂ ਨੂੰ ਕਹਿਣ ਦਾ ਮੌਕਾ ਨਹੀਂ ਸਰਕਾਰ ਨੂੰ ਦੇਣਾ ਚਾਹੀਦਾ ਸੀ। ਅਤੇ ਹੁਣ ਸਰਕਾਰ ਇਹ ਕਹਿੰਦੀ ਹੈ ਅਸੀਂ ਲੱਭ ਰਹੇ ਹਾਂ ਜਗ੍ਹਾ ਤੁਹਾਨੂੰ, ਯਾਨੀ ਸੱਚੀ ਗੱਲ ਹੈ ਕੇਜਰੀਵਾਲ ਦੀ ਕਿ ਹਾਲੇ ਤੁਹਾਡੇ ਕੋਲ ਹਜ਼ਾਰ ਗਜ਼ ਜਗ੍ਹਾ ਵੀ ਨਹੀਂ ਹੈ ਕਿ ਜਿਹੜੀ ਉਹਨਾਂ ਦੇ ਯਾਦਗਾਰ ਲਈ ਜਾਂ ਉਹਨਾਂ ਦੇ ਸੰਸਕਾਰ ਲਈ ਦਿੱਤੀ ਜਾ ਸਕੇ। ਇਹ ਸਾਰੇ ਦੇ ਹਾਲਾਤ ਦੇ ਵਿੱਚ ਬੜਾ ਦੁੱਖ ਹੋਇਆ। ਦੁੱਖ ਤਾਂ ਇਸ ਗੱਲ ਦਾ ਵੀ ਹੋਇਆ, ਚਲੋ ਇੱਕ ਵੱਡੀ ਸ਼ਖਸੀਅਤ ਸਾਡੇ ਚਲੇ ਗਈ। ਦੂਜਾ ਦੁੱਖ ਇਹ ਹੋਇਆ ਕਿ ਇਹ ਵਿਵਾਦ ਸ਼ੁਰੂ ਹੋਇਆ। ਹੁਣ ਤਾਂ ਇੱਕ ਵਿਵਾਦ ਹੋਰ ਵੀ ਚੱਲੂਗਾ ਕਿ ਭਾਰਤ ਰਤਨ ਮਿਲਣਾ ਚਾਹੀਦਾ ਜੋ ਇਹੋ ਜਿਹੇ ਬੰਦਿਆਂ ਦੇ ਜੋ ਇੱਕ ਲੰਬੀ ਲਿਸਟ ਹੈ, ਅਤੇ ਇਹਨਾਂ ਨੂੰ ਭਾਰਤ ਰਤਨ ਕਿਉਂ ਨਹੀਂ ਦਿੱਤਾ ਜਾ ਸਕਦਾ। ਬਹੁਤ ਸਾਰੇ ਸਵਾਲ ਨੇ, ਆਉਂਦੇ ਜਾਂਦੇ ਆਪਾਂ ਆਉਣ ਵਾਲੇ ਸਮੇਂ 'ਚ ਉਹਨਾਂ 'ਤੇ ਵੀ ਚਰਚਾ ਕਰਾਂਗੇ। ਹੁਣ ਤਾਂ ਇੱਕ ਵਾਰ ਫਿਰ ਉਹੀ ਸ਼ੇਰ ਇਹਨਾਂ ਲਈ ਕਿ हज़ारों साल नरगिस अपनी बेनूरी पे रोती है, बड़ी मुश्किल से होता है चमन में दीदावर पैदा। ਸੋ ਤੁਹਾਡਾ ਬਹੁਤ ਬਹੁਤ ਸ਼ੁਕਰੀਆ।